ਬਠਿੰਡਾ ਦੇ ਬਲਵੰਤ ਗਾਰਗੀ ਆਡੀਟੋਰੀਅਮ ਵਿੱਚ ਅੱਜ ਡਿਫਰੈਂਟ convent school ਵੱਲੋਂ annual function ਕਰਵਾਇਆ ਗਿਆ, ਜਿਸ ਦੇ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਮੇਅਰ ਪਦਮਜੀਤ ਸਿੰਘ ਮਹਿਤਾ ਪਹੁੰਚੇ ਅਤੇ ਉਹਨਾਂ ਦੇ ਨਾਲ ਨਿਰਾਲੇ ਬਾਬਾ ਜੀ। ਇਸ ਪ੍ਰੋਗਰਾਮ ਵਿੱਚ ਗੱਤਕਾ ਪਾਰਟੀ ਨੇ ਗੱਤਕਾ ਖੇਡਿਆ ਅਤੇ ਮੇਅਰ ਪਦਮਜੀਤ ਸਿੰਘ ਮਹਿਤਾ ਵੱਲੋਂ ਸਟੂਡੈਂਟਾਂ ਨੂੰ ਸਨਮਾਨਿਤ ਕੀਤਾ ਗਿਆ।
ਉਹਨਾਂ ਨੇ ਉਹਨਾਂ ਦੇ ਨੇ ਕਰਤਾਰ ਸਿੰਘ ਜੋੜਾ ਜੀ, ਨੈਸ਼ਨਲ ਪ੍ਰੈਜ਼ੀਡੈਂਟ, ਅਖਿਲ ਭਾਰਤੀ ਸਵਰਨਕਾਰ ਸੰਘ। ਜ਼ੋਰਦਾਰ ਤਾਲੀਆਂ ਨਾਲ ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ। Sir, thank you so much.
Mic ਸਿੱਧੇ ਰੱਖ, ਪਿੱਛੇ ਕਰ।
ਅੱਜ ਡਿਫਰੈਂਟ convent school ਦਾ annual function ਸੀ, ਜਿੱਥੇ ਬਹੁਤ ਹੀ ਸੋਹਣੇ ਸੋਹਣੇ ਪ੍ਰਦਰਸ਼ਨ ਕੀਤੇ ਗਏ ਬੱਚਿਆਂ ਵੱਲੋਂ, ਗੁਰੂ ਦੇ ਸਿੰਘਾਂ ਵੱਲੋਂ ਗੱਤਕਾ ਪਰਫਾਰਮ ਕੀਤਾ ਗਿਆ। ਇਹ ਸਭ ਦੇਖ ਕੇ ਇਹ ਅਹਿਸਾਸ ਹੁੰਦਾ ਕਿ ਸਾਡੇ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਜੋ ਵੀ ਉਹਨਾਂ ਨੇ ਤਿਆਗ ਕੀਤੇ ਜਾਂ ਜੋ ਵੀ ਸੈਕਰੀਫਾਈਸਸ ਕੀਤੀ, ਉਹ ਵੇਸਟ ਨਹੀਂ ਗਏ, ਵਿਅਰਥ ਨਹੀਂ ਗਏ ਤੇ ਆਪਣਾ ਫਿਊਚਰ, ਆਪਣੇ ਪੰਜਾਬ ਦਾ ਫਿਊਚਰ ਇੱਕ ਸੇਫ ਹੈਂਡਸ 'ਚ ਹੈ। ਤੇ ਉਮੀਦ ਕਰਦਾ ਕਿ ਇਹ ਬੱਚੇ ਜਿੰਨੇ ਉਤਸ਼ਾਹ ਦੇ ਨਾਲ ਤੇ ਜਿੰਨੇ ਜੋਸ਼ ਦੇ ਨਾਲ ਇੱਥੇ ਪਰਫਾਰਮ ਕਰ ਰਹੇ ਹੈ, ਉਹ ਅੱਗੇ ਜਾ ਕੇ ਬਹੁਤ ਅੱਛਾ ਕਰਨਗੇ ਆਪਣੇ ਪ੍ਰਦੇਸ਼ ਵਾਸਤੇ, ਆਪਣੇ ਦੇਸ਼ ਵਾਸਤੇ। ਮੈਂ ਤਾਂ ਇਹ ਸਮਝਦਾ ਕਿ ਇਹ ਬੱਚੇ ਸਾਡੇ ਟਾਈਮ ਤੋਂ ਮਤਲਬ ਤਕਰੀਬਨ ਦਸ ਗੁਣਾ ਵੱਧ ਟੈਲੈਂਟਡ ਤੇ ਕੰਪੀਟੈਂਟ ਨੇ ਤੇ ਪਰਮਾਤਮਾ ਇਹਨਾਂ ਨੂੰ ਇੱਦਾਂ ਹੀ ਤੰਦਰੁਸਤੀ ਬਖਸ਼ੇ ਤੇ ਵੱਧ ਚੜ੍ਹ ਕੇ ਇਹ ਅੱਗੇ ਜ਼ਰੂਰ ਆਪਣੇ ਦੇਸ਼ ਲਈ ਕੁਝ ਕਰਨਗੇ, ਐਸਾ ਸਾਨੂੰ ਅਹਿਸਾਸ ਹੈ। ਐਮ ਕੇ ਮੰਨਾ ਜੀ ਜਿਹੜੇ ਸਕੂਲ ਦੇ ਆਰਗੇਨਾਈਜ਼ਰ ਨੇ ਤੇ ਵੀਨੂ ਗੋਇਲ ਜੀ ਨੂੰ ਮੈਂ ਧੰਨਵਾਦ ਕਰਦਾ ਇੰਨਾ ਸੋਹਣਾ ਆਯੋਜਨ ਕਰਨ ਲਈ। ਬਹੁਤ ਬਹੁਤ ਧੰਨਵਾਦ।
ਪਹਿਲਾਂ ਤਾਂ ਵੀਨੂ ਗੋਇਲ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। ਔਰ ਜਿਵੇਂ ਅਸੀਂ ਵੀ ਅ, ਛੋਟੇ ਹੁੰਦੇ ਸਟੂਡੈਂਟ ਹੁੰਦੇ ਸੀ, ਬੜਾ ਹੀ ਸਾਨੂੰ ਹੁੰਦਾ ਸੀ ਕਿ ਸਾਲਾਨਾ ਸਮਾਰੋਹ ਕਦੋਂ ਹੋਊ, ਤੇ ਬੱਚਿਆਂ ਨੇ ਬੜੇ ਹੀ ਦਿਨਾਂ ਤੋਂ ਤਿਆਰੀ ਕਰ ਰਹੇ ਹੈ। ਮੈਂ ਗੱਲ ਕਰ ਰਹੀ ਹਾਂ ਡਿਫਰੈਂਟ convent school Ghudda ਦੀ, ਜਿੱਥੋਂ ਦੇ ਚੇਅਰਮੈਨ ਐਮ ਕੇ ਮੰਨਾ, ਮੇਰੇ ਛੋਟੇ ਵੀਰ, ਔਰ ਨਰੇਸ਼ ਪ੍ਰਿੰਸੀਪਲ ਜੋ ਨੇ, ਉਹਨਾਂ ਨੇ ਬੜੀ ਮਿਹਨਤ ਕੀਤੀ ਹੈ। ਸਾਰੀ ਸਟੂਡੈਂਟ ਨੇ, ਪੇਰੈਂਟਸ ਦਾ ਬੜੇ ਸਹਿਯੋਗ ਦੇ ਨਾਲ ਅੱਜ ਅਸੀਂ ਬਠਿੰਡਾ ਦੇ ਵਿੱਚ ਕਾਰਜਕ੍ਰਮ ਕਰ ਕੀਤਾ ਹੈ, ਸਾਲਾਨਾ ਸਮਾਗਮ, ਜਿਹਦਾ ਨਾਮ ਹੈ ਪਰਿਵਰਤਨ। ਪਰਿਵਰਤਨ ਇੱਕ ਮੈਸੇਜ ਦਿੰਦਾ ਹੈ ਪੂਰੇ ਅ, ਜੋ ਵੀ ਸਟੂਡੈਂਟ ਜਾਂ ਜੋ ਵੀ ਸਰੋਤੇ ਜਾਂ ਜੋ ਵੀ ਇਸ ਨੂੰ ਆਡੀਅੰਸ ਦੇਖ ਰਹੀ ਹੈ, ਇੱਕ ਮੈਸੇਜ ਹੈ ਕਿ ਸਮੇਂ ਦੇ ਨਾਲ ਨਾਲ ਜੋ ਜ਼ਿੰਦਗੀ ਦੇ ਉਤਾਰ ਚੜ੍ਹਾਅ ਆਉਂਦੇ ਆ, ਜੋ ਪਰਿਵਰਤਨ ਆਉਂਦੇ ਆ, ਜੋ ਸਾਡੇ ਸਮਾਜ ਦੇ ਵਿੱਚ ਪਰਿਵਰਤਨ ਆਉਂਦੇ ਆ, ਉਹਦੇ ਵਿੱਚ ਰਹਿੰਦੇ ਹੋਏ ਅਸੀਂ ਆਪਣੇ ਆਪ ਨੂੰ ਕਿਵੇਂ ਸਕਸ਼ਮ ਰੱਖਣਾ ਹੈ, ਆਪਣੇ ਆਪ ਨੂੰ ਕਿਵੇਂ ਉਹਦੇ ਵਿੱਚ ਢਾਲਦੇ ਹੋਏ ਸਹੀ ਰਸਤੇ ਤੇ ਲੈ ਕੇ ਜਾਣਾ ਹੈ, ਇਹ ਇੱਕ ਅੱਜ ਦੇ ਪ੍ਰੋਗਰਾਮ ਦਾ ਸੰਦੇਸ਼ ਹੈ। ਮੈਂ ਇੱਥੇ ਸੀਜੀਐਮ ਸਰ ਵੀ ਪਹੁੰਚੇ, ਜੱਜ ਸਾਹਿਬ ਵੀ ਪਹੁੰਚੇ ਆ, ਮੇਅਰ ਸਾਹਿਬ ਪਹੁੰਚੇ ਆ ਔਰ ਵਾਈਸ ਚਾਂਸਲਰ ਸੈਂਟਰਲ ਯੂਨੀਵਰਸਿਟੀ ਦੇ ਹੋਰ ਵੀ ਗਣਮਾਨਯ ਲੋਕ ਬਠਿੰਡਾ ਦੇ ਪਹੁੰਚੇ ਆ। ਸਭ ਦਾ ਦਿਲੋਂ ਸਵਾਗਤ ਕਰਦੀ ਹਾਂ ਔਰ ਇੱਕ ਵਾਰ ਫਿਰ ਸਭ ਨੂੰ ਬਹੁਤ ਸ਼ੁਭਕਾਮਨਾਵਾਂ।
ਡਿਫਰੈਂਟ convent school ਦਾ ਐਨੂਅਲ ਫੰਕਸ਼ਨ ਸੀਗਾ ਜੀ, ਜੋ ਪਰਿਵਰਤਨ ਦੇ ਨਾਮ ਦੇ ਉੱਪਰ ਹੋਇਆ ਜੀ। ਬਹੁਤ ਵਧੀਆ ਫੰਕਸ਼ਨ ਸੀਗਾ ਜੀ। ਬੱਚਿਆਂ ਨੂੰ ਦੇਖ ਕੇ ਬਹੁਤ ਖੁਸ਼ੀ ਹੋਈ ਹੈ। ਅ, ਬੱਚੇ ਇਸੇ ਤਰ੍ਹਾਂ ਨਾਲ ਮਿਹਨਤ ਕਰਦੇ ਰਹਿਣ ਜੀ, ਆਪਣੀ ਜਿਹੜਾ ਭਵਿੱਖ ਦੇ ਵਿੱਚ ਜੀ ਚੰਗੀਆਂ ਉਚਾਈਆਂ ਵੱਲ ਨੂੰ ਜਾਣ। ਬਹੁਤ ਵਧੀਆ ਜਿਹੜਾ ਪ੍ਰੋਗਰਾਮ ਜੀ ਮੈਨੇਜਮੈਂਟ ਦੇ ਵੱਲੋਂ ਕੀਤਾ ਗਿਆ। ਵਿਨੂ ਗੋਇਲ ਮੈਮ ਦਾ ਧੰਨਵਾਦ ਹੈ ਜੀ, ਚੇਅਰਮੈਨ ਸਰ ਦਾ ਧੰਨਵਾਦ ਹੈ, ਜਿਨ੍ਹਾਂ ਨੇ ਇੰਨੇ ਵਧੀਆ ਪ੍ਰੋਗਰਾਮ ਨੂੰ ਮਤਲਬ ਬਣਾਇਆ ਜੀ। ਬੜਾ ਵਧੀਆ ਲੱਗਿਆ ਇੱਥੇ ਸ਼ਮੂਲੀਅਤ ਕਰਕੇ। ਧੰਨਵਾਦ ਜੀ।
ਤੁਸੀਂ ਵੀ ਬੋਲ ਦਿੰਦੇ।